ਖੰਨਾ ਪੁਲਿਸ ਨੇ ਨੈਸ਼ਨਲ ਹਾਈਵੇ ਤੇ ਲੰਮੇ ਸਮੇਂ ਤੋਂ ਚੱਲ ਰਹੇ ਜੂਏ ਦੇ ਅੱਡੇ ਦਾ ਪਰਦਾਫਾਸ਼ ਕੀਤਾ। ਬਲਦੇਵ ਢਾਬੇ ਵਿੱਚ ਇਹ ਅੱਡਾ ਚੱਲ ਰਿਹਾ ਸੀ। ਢਾਬੇ ਦੀ ਆੜ ਵਿੱਚ ਲੋਕਾਂ ਨੂੰ ਵੱਡੇ ਪੱਧਰ ਤੇ ਜੂਏ ਲਈ ਥਾਂ ਮੁਹੱਈਆ ਕਰਵਾਈ ਜਾਂਦੀ ਸੀ। ਕਈ ਜ਼ਿਲ੍ਹਿਆਂ ਤੋਂ ਲੋਕ ਇੱਥੇ ਜੂਆ ਖੇਡਣ ਲਈ ਆਉਂਦੇ ਸਨ। ਪੁਲਿਸ ਨੇ ਇੱਥੇ ਛਾਪੇਮਾਰੀ ਦੌਰਾਨ ਕਈ ਕਾਰੋਬਾਰੀਆਂ ਸਮੇਤ ਇੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਢਾਬਾ ਮਾਲਕ ਆਪਣੇ ਸਾਥੀ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਅੱਠ ਲੱਖ ਛਪੰਜਾ ਹਜ਼ਾਰ ਪੰਜ ਸੌ ਅੱਸੀ ਰੁਪਏ ਵੀ ਬਰਾਮਦ ਕੀਤੇ। ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਐਸਪੀ ਡਾਕਟਰ ਪ੍ਰਗਿਆ ਜੈਨ ਅਤੇ ਡੀਐਸਪੀ ਰਾਜੇਸ਼ ਕੁਮਾਰ ਦੀ ਨਿਗਰਾਨੀ ਹੇਠ ਪੁਲਿਸ ਟੀਮ ਨੇ ਛਾਪੇਮਾਰੀ ਕਰਕੇ ਇਨ੍ਹਾਂ ਵਿਅਕਤੀਆਂ ਨੂੰ ਕਾਬੂ ਕੀਤਾ। ਢਾਬਾ ਮਾਲਕ ਗੁਰਪ੍ਰੀਤ ਸਿੰਘ ਵਾਸੀ ਪਿੰਡ ਚਕੋਹੀ ਅਤੇ ਉਸ ਦਾ ਸਾਥੀ ਕਸ਼ਿਸ਼ ਕੁਮਾਰ ਵਾਸੀ ਖੰਨਾ ਫਰਾਰ ਹਨ। ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਕੁਝ ਪੁਲਿਸ ਅਧਿਕਾਰੀਆਂ ਦੀ ਕਾਰਜਸ਼ੈਲੀ ਵੀ ਜਾਂਚ ਦੇ ਘੇਰੇ ਵਿੱਚ ਆਈ ਹੈ। ਐਸਐਸਪੀ ਅਮਨੀਤ ਕੌਂਡਲ ਨੇ ਖੁਦ ਹੈਰਾਨੀ ਪ੍ਰਗਟ ਕਰਦਿਆਂ ਕਿਹਾ ਕਿ ਸਦਰ ਥਾਣਾ ਖੇਤਰ ਵਿੱਚ ਜੀਟੀ ਰੋਡ ਦੇ ਕਿਨਾਰੇ ਇੰਨੇ ਵੱਡੇ ਪੱਧਰ ਤੇ ਜੂਏ ਦਾ ਅੱਡਾ ਚੱਲ ਰਿਹਾ ਸੀ ਕਿ ਸਬੰਧਤ ਥਾਣੇ ਦੀ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਸੀ। ਇਸ ਦੀ ਜਾਂਚ ਕੀਤੀ ਜਾਵੇਗੀ। ਦੱਸ ਦੇਈਏ ਕਿ ਇਸ ਮਾਮਲੇ ਵਿੱਚ ਖੰਨਾ ਪੁਲਿਸ ਦੀ ਸਪੈਸ਼ਲ ਬ੍ਰਾਂਚ ਅਤੇ ਟੈਕਨੀਕਲ ਸੈੱਲ ਨੇ ਸਾਂਝੇ ਤੌਰ ਤੇ ਸੂਚਨਾ ਹਾਸਲ ਕਰਕੇ ਕਾਰਵਾਈ ਕੀਤੀ, ਜਿਸ ਕਾਰਨ ਸਬੰਧਿਤ ਥਾਣੇ ਦੀ ਕਾਰਜਸ਼ੈਲੀ ਤੇ ਸਵਾਲ ਖੜ੍ਹੇ ਹੋ ਗਏ ਹਨ। ਤੁਸੀਂ ਵੇਖ ਰਹੇ ਹੋ ਖੰਨੇ ਤੋਂ ਰਾਜ ਮੈਨਰੋ ਦੀ ਰਿਪੋਰਟ।
ਅੱਜ ਦੀ ਪ੍ਰੈਸ ਕਾਨਫਰੰਸ ਜੀ, ਕੱਲ ਸਾਡਾ ਕੱਲ ਰਾਤ ਨੂੰ ਸਾਡੀ ਅ, ਜਿਹੜੀ ਖੰਨਾ ਪੁਲਿਸ ਦੀ ਟੀਮ ਹੈ, ਜਦੋਂ ਵੀ ਸਾਨੂੰ ਕਿਸੇ ਵੀ ਮਾੜੇ ਅਨਸਰਾਂ ਖਿਲਾਫ ਕੋਈ ਵੀ ਇਤਲਾਹ ਮਿਲਦੀ ਹੈ ਜਾਂ ਸਾਡਾ ਆਪਣਾ ਵੀ ਇਨਪੁਟ ਹੁੰਦਾ ਹੈ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ। ਉਸੇ ਦੇ ਤਹਿਤ ਜੀ ਕੱਲ ਸਾਡੀ ਅ, ਖੰਨਾ police team under the supervision of S P D Pragya Jain madam, D S P Khanna Rajesh, ਸਾਡਾ incharge technical cell sub inspector Simranjeet ਔਰ ਐਸਐਚਓ ਸਦਰ ਇੰਸਪੈਕਟਰ ਦਵਿੰਦਰ, ਇਹਨਾਂ ਸਾਰਿਆਂ ਦੀ ਟੀਮ ਨੇ ਇੱਕ ਮੁਖਬਰੀ ਦੇ ਆਧਾਰ ਤੇ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਗੁਰਪ੍ਰੀਤ ਸਿੰਘ ਬਲਦੇਵ ਢਾਬਾ ਲਿਬੜਾ ਉਹਦਾ ਮਾਲਕ ਹੈ ਔਰ ਇੱਕ ਕਸ਼ਿਸ਼ ਕੁਮਾਰ ਉਰਫ ਮੋਨੂ, ਇਹ ਰਲ ਕੇ ਕਾਫੀ ਸਾਰੇ ਲੋਕਾਂ ਦੇ ਨਾਲ, ਵੀਹ ਇੱਕੀ ਬੰਦਿਆਂ ਦੇ ਨਾਲ ਵੱਡੇ ਆਪਣੇ ਜਿਹੜਾ ਢਾਬਾ ਹੈ ਉਹਦਾ, ਬਲਦੇਵ ਢਾਬਾ, ਉਹਦੇ 'ਚ ਦੜਾ ਸੱਟਾ ਵੱਡੇ ਪੱਧਰ ਤੇ ਜੂਆ ਖੇਡਣ ਦੇ ਆਦੀ ਹਨ। ਤੇ ਕੱਲ ਵੀ ਇਨਫੋਰਮੇਸ਼ਨ ਸੀਗੀ ਕਿ ਜੇ ਤੁਸੀਂ ਮੌਕੇ ਤੇ ਰੇਡ ਕਰੋ ਤਾਂ ਤੁਹਾਨੂੰ ਵੱਡੀ ਰਿਕਵਰੀ ਹੋਏਗੀ। ਸੇ ਉਸ ਦੇ ਬਿਹਾਫ ਤੇ ਅਸੀਂ ਅ, ਥਾਣਾ ਸਦਰ 'ਚ ਐਫ ਆਈ ਆਰ ਨੰਬਰ ਦੋ ਸੌ ਪੰਜਾਹ ਕੱਲ ਰਾਤ ਨੂੰ ਤੇਰਾਂ ਗੈਂਬਲਿੰਗ ਐਕਟ ਲੌਜ ਕੀਤਾ ਤੇ ਸਾਡੀ ਟੀਮ ਨੂੰ ਉੱਥੇ ਮੌਕੇ ਤੇ ਰੇਡ ਕਰਨ ਲਈ ਭੇਜਿਆ ਗਿਆ। ਉੱਥੇ ਸਾਨੂੰ ਅ, ਮੌਕੇ ਤੇ ਬਾਈ ਇੱਕੀ ਦੋਸ਼ੀ ਸਾਨੂੰ ਮੌਕੇ ਤੇ ਮਿਲੇ ਔਰ ਦੋ ਫਰਾਰ ਹੈ, ਜਿਹਦੇ 'ਚ ਗੁਰਪ੍ਰੀਤ ਸਿੰਘ ਜਿਹੜਾ ਢਾਬੇ ਦਾ ਮਾਲਕ ਹੈ ਔਰ ਅ, ਕਸ਼ਿਸ਼ ਕੁਮਾਰ ਉਰਫ ਮੋਨੂ, ਇਹਨਾਂ ਤੋਂ ਇਹ ਫਰਾਰ ਹੈ। ਬਾਕੀ ਅਸੀਂ ਇੱਕੀ ਬੰਦੇ ਮੌਕੇ ਤੇ ਗ੍ਰਿਫਤਾਰ ਕੀਤੇ ਤੇ ਉਹਨਾਂ ਪਾਸੋਂ ਸਾਨੂੰ ਅੱਠ ਲੱਖ ਛਪੰਜਾ ਹਜ਼ਾਰ ਪੰਜ ਸੌ ਅੱਸੀ ਰੁਪਏ ਦੀ ਰਿਕਵਰੀ ਹੋਈ ਹੈ ਔਰ ਅਸੀਂ ਸਾਨੂੰ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਬਲਦੇਵ ਢਾਬੇ ਦਾ ਮਾਲਕ ਹੈ ਗੁਰਪ੍ਰੀਤ ਸਿੰਘ, ਇਹਦੇ ਤੇ ਪਹਿਲਾਂ ਵੀ ਮੁਕੱਦਮਾ ਨੰਬਰ ਉਨੱਤੀ ਇਸੇ ਸਾਲ ਬਾਰਾਂ ਫੈਬਰੂਅਰੀ ਨੂੰ ਵੀ ਗੈਂਬਲਿੰਗ ਗੈਂਬਲਿੰਗ ਐਕਟ ਦੇ ਅਧੀਨ ਹੀ ਦਰਜ ਕੀਤਾ ਗਿਆ ਸੀ, ਜਿਹਦੇ 'ਚ ਅਠ ਹਜ਼ਾਰ ਦੀ ਰਿਕਵਰੀ ਸੀ। ਔਰ ਬਹੁਤ ਜਲਦੀ ਅਸੀਂ ਇਹਨਾਂ ਦੋਨਾਂ ਨੂੰ ਵੀ ਫੜ ਲਾਂਗੇ ਐਂਡ I will ensure ਕਿ ਇੱਦਾਂ ਦੇ ਜਿਹੜੇ ਵੱਡੇ ਲੈਵਲ ਦੇ ਇਲੀਗਲ ਐਕਟਸ ਹੈ, ਸਾਡੇ ਏਰੀਆ 'ਚ ਨਹੀਂ ਹੋਣੇ ਚਾਹੀਦੇ। And I will also seek explanation ਜਿਹੜੀ ਸਾਡੀ ਲੋਕਲ ਪੁਲਿਸ ਹੈ ਕਿ ਸਾਨੂੰ ਜੇ ਜੀਟੀ ਰੋਡ ਤੇ ਢਾਬੇ 'ਚ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਸੀ, this is a very bad, ਮਤਲਬ ਇਹਨਾਂ ਕੋਲ ਇਨਫੋਰਮੇਸ਼ਨ ਕਿਉਂ ਨਹੀਂ ਸੀਗੀ, ਇਹ ਮੈਂ ਸੈਪਰੇਟਲੀ ਚੈੱਕ ਕਰਾਂਗੀ। But at the same time ਜਿਹੜੀ ਟੀਮ ਨੇ ਸਾਡੀ ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਰਿਕਵਰੀ ਇੰਨੀ ਵਧੀਆ ਕੀਤੀ ਹੈ, ਉਹਦੇ ਲਈ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਔਰ ਉਹਨਾਂ ਨੇ ਵਧੀਆ ਸ਼ਲਾਘਾਯੋਗ ਕੰਮ ਕੀਤਾ।